ਹਾਂਜੀ ਬਹੁਤ ਹੁੰਦਾ ਠੀਕ ਆ ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਦੀ ਆ ਰੱਬ ਉਹਨਾਂ ਤਰੱਕੀਆਂ ਬਖਸ਼ੇ ਜਿਨ੍ਹਾਂ ਨੇ ਮੇਰੇ ਇੰਨੇ ਹੈਲਪ ਕੀਤੀ ਮੈਨੂੰ ਮੱਜੇ ਤੋਂ ਉਠਾਤਾ ਬਹੁਤ ਬਹੁਤ ਧੰਨਵਾਦ ਮੇਰੀ ਹੰਤ ਨਹੀਂ ਫਟ ਗਈ ਕਿੰਨਾ ਚਿਰ ਹੋ ਗਿਆ ਇਹ 2 ਮਹੀਨੇ ਹੋ ਗਏ ਜੀ ਤਾਂ ਬੱਚੀ ਵੀ ਨਿੱਕੀ ਹੈ ਹਜੇ ਹਾਂਜੀ ਘਰ ਵਾਲੇ ਵੱਲੋਂ ਕੋਈ ਕੁਝ ਨਹੀਂ ਹੈ ਜੀ ਉਹਨਾਂ ਨੇ ਪੁੱਛਿਆ ਤਾਂ ਸੁਣ ਕੇ ਤਾਂ ਹੁਣ ਪੈਸਾ ਨਹੀਂ ਜਿੱਥੋਂ ਸੀ ਕਰਜ਼ਾ ਚੱਕ ਕੇ ਸਾਰੇ ਫਸਲਾਂ ਲਥਾਂ ਤੇ ਵੀ ਪੈਸੇ ਚੱਕੇ ਹੋਏ ਆ vai beijo até que se passou, né, ਭੈਣ ਨੂੰ ਜਦੋਂ ਤੁਰਦੀ ਦੇਖਿਆ ਤਾਂ ਮਨ ਬੜਾ ਖੁਸ਼ ਹੋਇਆ ਇਹ ਮੰਝੇ ਤੇ ਪਈ ਸੀ 2 ਸਾਲਾਂ ਦੀ ਬੱਚੀ ਕੋਲੇ ਖੇਡ ਰਹੀ ਸੀ ਘਰ ਵਾਲੇ ਵੱਲੋਂ ਕੋਈ ਵੀ ਮਦਦ ਨਹੀਂ ਕੀਤੀ ਗਈ ਸੀ ਇਹਨੂੰ ਇਹਦੀ ਮੰਮੀ ਇਹਨਾਂ ਦੇ ਪੇਕੇ ਘਰੇ ਲਈ ਇਹਨਾਂ ਨੇ ਕਰਜ਼ਾ ਚੱਕ ਕੇ ਆਪਰੇਸ਼ਨ ਕਰਵਾ ਦਿੱਤਾ ਸੀ ਪਰ ਭੈਣ ਠੀਕ ਨਹੀਂ ਸੀ ਅਸੀਂ ਆਪ ਸਭ ਸੰਗਤ ਨਾਲ ਵੀਡੀਓ ਸਾਂਝੀ ਕੀਤੀ ਤੇ ਭੈਣ ਦਾ ਜਿਹੜਾ ਆਪਰੇਸ਼ਨ ਸੀ ਉਹ ਕਰਵਾ ਦਿੱਤਾ ਤੇ ਹੁਣ ਭੈਣ ਆਪਦੇ ਪੈਰਾਂ ਤੇ ਖੜੀ ਹੋ ਗਈ ਹੈ ਅਤੇ ਹੁਣ ਇਹ ਚੱਲ ਫੇਰ ਸਕਦੀ ਹੈ ਮਨ ਨੂੰ ਬਹੁਤ ਖੁਸ਼ੀ ਹੋਈ ਆਪ ਸਭ ਸੰਗਤ ਵੱਲੋਂ ਇੰਨਾ ਕ ਜਿਆਦਾ ਸਹਿਯੋਗ ਮਿਲਿਆ ਕਿ ਅਸੀਂ ਪੈਣ ਦਾ ਆਪਰੇਸ਼ਨ ਕਰਾਉਣ ਵਿੱਚ ਕਾਮਯਾਬ ਹੋ ਸਕੇ ਉਮੀਦ ਕਰਦੇ ਹਾਂ ਕਿ ਆਉਣ ਵਾਲੀਆਂ ਵੀਡੀਓ ਵਿੱਚ ਵੀ ਆਪ ਸਭ ਸੰਗਤ ਦਾ ਇਸ ਤਰ੍ਹਾਂ ਹੀ ਸਹਿਯੋਗ ਮਿਲਦਾ ਰਹੇਗਾ